ਅੱਜ ਕੀ ਗੱਲ ਹੋਈ ਅ ਮੇਰੀ ਮੰਮੀ ਜਾਂਦੇ ਹੀ ਸ਼ਿਦਹਾਬ ਗੁਰਦਾਰੇ ਮੱਥਾ ਟੇਕਣ ਤੇ ਇਹ ਪਿੱਛੋਂ ਦੋ ਅਣਪਛਾਤੇ ਵਿਅਕਤੀ ਆਏ ਆ ਇੱਕ ਨੇ ਚਟੜਮਾਲ ਬੰਨਿਆ ਆ ਸਿਰ ਤੇ ਤੇ ਇੱਕ ਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਆ ਤੇ ਇਹਨਾਂ ਨੇ ਆ ਕੇ ਇੱਕਦਮ ਮੇਰੀ ਮਾਮ ਦੇ ਪਿੱਛੋਂ ਕੰਨ ਦੋ ਚਪਟਾ ਮਾਰ ਕੇ ਵਾਲੀ ਲਾੜੀ ਆ ਤੇ ਕੰਨ ਵੀ ਕਾਫੀ ਡੈਮੇਜ ਹੋ ਗਿਆ ਵਾ ਤੇ ਮੇਰੀ ਸਰਕਾਰ ਨੂੰ ਇਹੋ ਅਪੀਲ ਆ ਕਿ ਇਹੋ ਜੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਅੱਜ ਅੱਜ ਵਾਲੀ ਲਾਲੀ ਕੱਲ ਨੂੰ ਕੋਈ ਵੱਡਾ ਕੰਡ ਵੀ ਕਰ ਸਕਦੇ ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤਾਂ ਕਿ ਇਹ ਚੋਰਾਂ ਦੀ ਪਛਾਣ ਜਲਦੀ ਜਲਦੀ ਹੋ ਸਕੇ ਜਲਦੀ ਜਲਦੀ ਇਹ ਫੜੇ ਜਾਣ ਵਾਈਫ ਕੁਜਿੰਦਰ ਸਿੰਘ ਕਟਰਾ ਕਰਪ ਸਿੰਘ ਦੇ ਨਿਵਾਸੀ ਨੇ ਆ ਕੇ ਦੱਸਿਆ ਕਿ ਜਦੋਂ 7:00 4 ਵਜੇ ਕਲੂਦ ਖੜਦੇ ਇਲਾਕੇ ਦੇ ਵਿੱਚ ਆਪਣੇ ਮੇਜੀ ਕੰਮੋਂ ਸੇ ਜਾ ਰਹੇ ਸੀ ਤਾਂ ਪਿੱਛੇ ਦੀ ਤਰਫੋਂ ਦੋ ਨੌਜਵਾਨ ਜਿਹੜੇ ਕਿ ਐਕਟਿਵ ਤੇ ਸਵਾਰ ਸੀ ਉਹਨਾਂ ਨੇ ਆ ਕੇ ਉਹਨਾਂ ਦੇ ਸੱਜੇ ਕੰਬੀ ਵਾਲੀ ਨੂੰ ਖੋਲਿਆ ਜੋ ਇਸ ਪੰਨੇ ਵਿੱਚ ਥਾਣਾ ਸੀਟੂ ਵਿੱਚ ਸੀ ਮੁਕੱਦਮਾ ਦਰਜ ਕਰ ਦਿੱਤਾ ਤੇ ਦੋਸ਼ੀ ਦੇ ਪਾਲ ਵਿੱਚ ਅਸੀਂ ਪਖ ਫਕੀਮਾ ਪਗਾ ਦਿੱਤੀਆਂ ਮੈਂ ਆਪ ਜੀ ਦੇ ਮਾਧਮ ਤੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ 24 ਘੰਟੇ ਦੇ ਵਿੱਚ ਵਿੱਚ ਇਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਾਂਗੇ ਤੇ ਕੋਈ ਵੀ ਮਾੜਾ ਅੰਸਾ ਜਿਹੜਾ ਵੀ ਹੈ ਉਹਨੂੰ ਸਿਰੇ ਚ ਚੁੱਕ ਦਿੱਤਾ ਜਾਏਗਾ ਧੰਨਵਾਦ